ਤਵਰ ਦੇਵਸ ਇਸ ਵਿਹਾੜੇ ਸਾਰਿਆਂ ਨੂੰ ਮਾਰਕਵਾਦ ਪਰ ਇਹ ਦਿਹਾੜਾ ਦੁਨੀਆ ਭਰ ਦੇ ਵਿੱਚ ਜੁਨੋ ਲੋ ਇਸ ਕਰਕੇ ਮਨਾਇਆ ਜਾਂਦਾ ਕਿ ਸਾਡੇ ਜੀਵਨ ਦੇ ਵਿੱਚ এনवायरमेंट ਦਾ ਕੀ ਮਹੱਤਵ ਹੈ ਜੋ ਭਾਵੇਂ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਸੰਦੇਸ਼ ਗੁਰੂ ਉਪਦੇਸ਼ ਦਿੱਤਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤੰਭਤ ਦੇਵਸ ਰਾਦ ਦੇ ਦਾਇ ਦਾਇਆ ਖਿਲੇ ਸਗਲ ਜਗ ਅੱਜ ਸਾਰਾ ਸੰਸਾਰ ਜਿਹੜਾ ਹੈ ਉਹ ਵਿਲਗ ਰਿਹਾ ਖੇਲ ਨਹੀਂ ਰਿਹਾ ਇਸ ਤਰ੍ਹਾਂ ਮਜਹਿਲਾ ਚਲਦੀਆਂ ਕਿਸ ਤਰ੍ਹਾਂ ਇੱਕ ਦੂਸਰੇ ਦੇ ਉੱਤੇ ਨਫਰਤ ਭਰੇ ਸ਼ਬਦ ਇਸ ਸੰਸਾਰ ਦੇ ਵਿੱਚ ਦੂਸਰੇ ਨੂੰ ਤੰਗ ਕਰਨ ਵਾਸਤੇ ਦੂਸਰੇ ਨੂੰ ਦੁੱਖ ਦੇਣ ਵਾਸਤੇ ਸਾਡੇ ਕੋਲ ਹਰ ਤਰ੍ਹਾਂ ਦੇ ਅਸੀਂ ਹਥਿਆਰ ਪੈਦਾ ਕਰ ਲਏ ਹਾਂ ਮਾਨਸਿਕ ਤੌਰ ਤੇ ਵੀ ਅ ਜੋ ਹੈ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਹਾਂ ਉਹਦਾ ਕਾਰਨ ਇਹ ਆ ਕਿ ਸਾਡਾ এনवायरमेंट ਖਰਾਬ ਹੋਇਆ ਉਹਨੂੰ ਜੋ ਸਤਿਕਾਰ ਦੇਣਾ ਚਾਹੀਦਾ ਸੀ ਉਹ ਸਤਿਕਾਰ ਨਹੀਂ ਦਿੱਤਾ ਪਾਣੀ ਨੂੰ ਜੋ ਗੁਰੂ ਮਹਾਰਾਜ ਨੇ ਪਿਤਾ ਦਾ ਦਰਜਾ ਦਿੱਤਾ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹਵਾ ਨੂੰ ਗੁਰੂ ਕਾਹ ਕੇ ਸਤਕਾਰਿਆ ਸੋ ਤੈਨਾਂ ਨੂੰ ਅਸੀਂ ਪ੍ਰਦੂਸ਼ਿਤ ਕੀਤਾ ਉਹਦੇ ਵਿੱਚ ਸਾਰਾ ਵਿਸ਼ਵ ਜਿਹੜਾ ਹੈ ਉਹ ਜ਼ਿੰਮੇਵਾਰਾ ਕਿਸੇ ਦੇ ਇੱਕ ਦੇ ਇੱਕ ਇਤਿਆ ਇਹ ਸਾਰਾ ਕੁਝ ਇਹ ਸੋਧ ਕਰਨੀ ਪਹੁੰਚਿਆ ਤੇ ਕਿਸੇ ਇਕੱਲੇ ਦੇ ਕਰਨ ਦੇ ਨਾਲ ਹੀ ਸਾਰਾ ਕੁਝ ਠੀਕ ਹੋਣ ਵਾਲਾ ਨਹੀਂ ਇਹ ਸਾਰਿਆਂ ਦੇ ਜਾਗਣ ਦੀ ਲੋੜ ਆ ਬਾਬੇ ਨਾਨਕ ਨੇ ਸਾਰਿਆਂ ਨੂੰ ਜਗਾਇਆ ਸਾਰੇ ਜਗਤ ਦੀ ਗੱਲ ਕੀਤੀ ਖੇਲੇ ਸਗਲ ਜਗਤ ਦੀ ਤੇ ਬਾਣੀ ਕਹਿੰਦੀ ਜਿੱਥੇ ਜਾਏ ਬਈ ਇਹ ਭਲਾ ਕੀਏ ਜਿੱਥੇ ਰਹਿ ਰਹੇ ਆ ਜਿੱਥੇ ਵਸ ਰਹੇ ਆ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਦੇ এনवायरमेंट ਦਾ ਖਿਆਲ ਰੱਖੀਏ ਐਦਕੀ ਜੋ ਜੁਨੋ ਵੱਲੋਂ ਥੀਮ ਰੱਖਿਆ ਜਾਂਦਾ ਐਦਕੀ ਜਿਹੜੀ ਧਰਤੀ ਆ ਧਰਤੀ ਮਾਂ ਇਹਨੂੰ ਜਿਹੜਾ ਹੈ ਮੁੱਖ ਰੱਖਿਆ ਗਿਆ ਕਿ ਇਹ ਧਰਤੀ ਜਿਹੜੀ ਹੈ ਸਾਡੇ ਵੇਖੋ ਵਾਸਤੇ ਆ ਸਾਡਾ ਵਖ ਇਸ ਧਰਤੀ ਦੇ ਨਾਲ ਇਹ ਧਰਤੀ ਦੀ ਗੁਣਵਤਾ ਇਸ ਧਰਤੀ ਦਾ ਜੋ ਇਸ ਜੀਵਨ ਦੇ ਵਿੱਚ ਰੋਲ ਆ ਸੋ ਇਸ ਧਰਤੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਪਾਣੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਹਵਾ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਇਹ ਸਾਡੇ ਸਾਰਿਆਂ ਦੀ ਡਿਊਟੀ ਆ ਅਸੀਂ ਕਦਰ ਨੂੰ ਭਾਲਦੇ ਆ ਤੇ ਕੁਦਰਤ ਦੀ ਕਦਰ ਨਹੀਂ ਕਰਦੇ ਅਸੀਂ ਕੁਦਰਤ ਨੂੰ ਦੇ ਨਾਲ ਪਿਆਰ ਕਰਾਂਗੇ ਕੁਦਰਤ ਦਾ ਸਤਿਕਾਰ ਕਰਾਂਗੇ ਤੇ ਕੁਦਰ ਕੁਦਰਤ ਵਾਲਾ ਸਾਨੂੰ ਪਾਲਣ ਦੀ ਲੋੜ ਨਹੀਂ ਉਹ ਕੁਦਰਤ ਦੇ ਵਿੱਚ ਦੀ ਚਹਿਕ ਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਦੀ ਗੂੰਜ ਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਦੀ ਖੁੱਲਾ ਰਾਹੀ ਖੜਿਆ ਹੋਇਆ ਹੱਸਦਾ ਨਜ਼ਰ ਆਊਗਾ ਸੋ ਕੁਦਰਤ ਦੇ ਦਾ ਦੇ ਨਾਲ ਪਿਆਰ ਕਰੀਏ ਕੁਦਰਤ ਦਾ ਸਤਿਕਾਰ ਕਰੀਏ ਜਿਹੜਾ ਇਹ ਦਿਹਾੜਾ ਹੈ ਇਹ ਮਨਾਉਣ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਆਪਣੇ ਆਪ ਦੇ ਨਾਲੋਂ ਟੁੱਟੇ ਹੋਏ ਜਾ ਰਹੇ ਆ ਅਸੀਂ ਧਰਤੀ ਨਾਲੋਂ ਟੁੱਟਦੇ ਜਾ ਰਹੇ ਆ ਅਸੀਂ ਪਾਣੀ ਦੇ ਮਹੱਤਵ ਨੂੰ ਸਮਝਣੋਂ ਹਟ ਗਏ ਆ ਅਵਾਰਾ ਡੋਲੀ ਜਾਂਦੇ ਆ ਅਵਾਰਾ ਵਹਾਈ ਜਾਂਦੇ ਆ ਤੋਂ ਕਿਸੇ ਵੇਲੇ ਭਾਵੇਂ ਨਾਨਕ ਨੇ ਸੁਨੇਹਾ ਦਿੱਤਾ ਸੀ ਭਗਤਪੂਰਨ ਸਿੰਘ ਜੀ ਉਹਨਾਂ ਨੇ ਬੜੇ ਜੋਰ ਸ਼ੋਰ ਦੇ ਨਾਲ ਹੁੱਕਾ ਦਿੱਤਾ ਪਰ ਅਸੀਂ ਮੰਨੀ ਨਹੀਂ ਤੇ ਜਿਹੜੇ ਲੱਛਣ ਉਹ ਕਹਿੰਦੇ ਸੀਗੇ ਕਿ ਆ ਤੁਸੀਂ ਲੈ ਆਉਣੇ ਆ ਉਹ ਹੁਣ ਆ ਗਿਆ ਅੱਜ ਹੁਣ ਵੀ ਅਸੀਂ ਜਾਗ ਪਾਵਾਂਗੇ ਤੇ ਅਸੀਂ ਆਪਣੇ ਕੋਇਸ ਨੂੰ ਸਵਾਰ ਲਾਵਾਂਗੇ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਬੈਠੇ ਆ ਪੰਜ-ਪੰਜ ਬੂਟੇ ਆਪਾਂ ਸਾਰੇ ਲਾਈਏ ਪੰਜ ਬੂਟਿਆਂ ਦੇ ਨਾਲ ਬਹੁਤ ਦੁਨੀਆ ਪਰ ਦੇ ਵਿੱਚ ਕੋਈ ਰੋੜਾ ਅਰਬਾ ਬੂਟੇ ਜਿਹੜੇ ਲੱਗ ਸਕਦੇ ਅਸੀਂ ਆਪਣਾ ਫਰਜ਼ ਸਮਝੀਏ ਬੂਟੇ ਬਹੁਤ ਹਜ਼ਾਰਾਂ ਵੀ ਲਾਉਂਦੇ ਆ ਲੱਖਾਂ ਵੀ ਲਾਉਂਦੇ ਆ ਪਰ ਜੇ ਹਰ ਇਨਸਾਨ ਆਪਣੀ ਹਰ ਸਾਲ ਪੰਜ-ਪੰਜ ਬੂਟੇ ਲਾਵੇ ਇਹ ਦੁਨੀਆ ਜਿਹੜੀ ਹੈ ਹਰੀ-ਭਰੀ ਹੋ ਸਕਦੀ ਹੈ ਆਓ ਪੰਜ ਪਿਆਰਿਆਂ ਦਾ ਸਿਧਾਂਤ ਆ ਪੰਜ ਬਾਣੀਆਂ ਤੇ ਉਸੇ ਪੰਜ ਬੂਟੇ ਲਾ ਕੇ ਕੁਦਰਤ ਦੇ ਨਾਲ ਵੀ ਜਿਉ ਬਾਬੇ ਨਾਨਕ ਨੇ ਪਵਨ ਗੁਰੂ ਪਾਣੀ ਪਤਾ ਮਾਤਾ ਤਰਤ ਮਹਾਤਾ ਦਾ ਉਹ ਸਿਧਾਂਤ ਜਿਹੜਾ ਹੈ ਉਹਨੂੰ અપਨਾਈਏ ਸਾਰੇ ਪੰਜ-ਪੰਜ ਬੂਟੇ ਲਾਈਏ ਧਰਤੀ ਮਾਂ ਦੀ ਗੋਦ ਨੂੰ ਹਰਿਆ-ਭਰਿਆ ਕਰੀਏ ਤੇ ਆਪ ਵੀ ਖੁਸ਼ੀਆਂ ਦੇ ਨਾਲ ਇਸ ਜੀਵਨ ਵਨੁੱਖਾ ਜੀਵਨ ਜੀ ਕੇ ਜਾਈਏ